ਜਿੱਦਾਂ ਪੰਦਰਾਂ ਬੰਦਿਆਂ ਦੇ ਵਿੱਚ ਜਥੇਦਾਰ ਸਾਹਿਬ ਨੇ ਮੰਨਿਆ ਵੀ ਮੇਰੇ ਕੋਲ ਜਿਹੜੀ ਰਿਪੋਰਟ ਆ ਗਲਤ ਬਣੀ ਗਈ ਆ, ਜੋਗਿੰਦਰ ਸਿੰਘ ਜੀ ਬਣੀ। ਫਿਰ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਯਾਰ ਉੱਧਰੋਂ ਫੋਨ ਆਉਂਦਾ ਪ੍ਰਸ਼ਾਸਨ ਦਾ, ਮੇਰੇ ਤੇ ਦਬਾਅ ਆ। ਦੇਖੋ ਪ੍ਰਸ਼ਾਸਨ ਤੇ ਦਬਾਅ ਆ। ਅਵਈ ਦੇ ਵਿੱਚ ਸਾਡੇ ਪਿੰਡਾਂ ਦੇ ਜਿਹੜਾ ਦਸ ਘਰਾਂ ਦੇ ਨੰਬਰ ਬੋਲਦੇ ਆ, ਜੇ ਇਹਨੂੰ ਬੁਲਾ ਰਿਹਾ ਤੇ ਫਿਰ ਅਸੀਂ ਵਈ ਦੇ ਵਿੱਚ ਵੀ ਆਪਦੀ ਮਾਲਕੀ ਸਾਡੀ ਬੋਲਦੀ ਆ, ਅਸੀਂ ਉੱਥੇ ਕਬਜ਼ਾ ਕਰਾਂਗੇ। ਸਤਲੁਜ ਦਰਿਆ ਵਾ, ਉਹਦੇ ਵਿੱਚ ਵੀ ਲੋਕਾਂ ਦੀ ਮਾਲਕੀ ਆ, ਪੁਲ ਬਣਿਆ ਵਾ ਪਾਣੀ ਦੇ ਵਹਾਅ ਵਾਸਤੇ ਬਣਾਏ ਜਾਂਦੇ ਆ, ਨਾ ਕਿ ਕਬਜ਼ੇ ਕਰਨ ਵਾਸਤੇ।
ਆਹ ਵੇਖੋ, ਆਹ ਮਾਈਨਿੰਗ ਕਿੰਨੀ ਹੋਈ ਆ। ਜ਼ਿਮੀਦਾਰ ਨੂੰ ਤੁਸੀਂ ਜਿਹਦੀ ਪੈਲੀ ਹੁੰਦੀ ਦੋ ਫੁੱਟ ਨਹੀਂ ਕਰਨ ਦਿੰਦੇ, ਆਹ ਮਾਈਨਿੰਗ ਕਿੰਨੀ ਕਰਦੇ। ਕਹਿੰਦੇ ਪ੍ਰਸ਼ਾਸਨ ਚੌਵੀ ਘੰਟੇ ਹਾਜ਼ਰ ਹੁੰਦਾ ਵਾ।
ਮੇਰੇ ਮੂੰਹ ਚ
ਨਹੀਂ ਛੁੱਟੀ ਨਹੀਂ ਹੁੰਦੀ ਸਾਨੂੰ ਪ੍ਰਸ਼ਾਸਨ ਨੂੰ, ਨਹੀਂ ਹੁੰਦੀ ਛੁੱਟੀ ਤੁਹਾਨੂੰ ਪ੍ਰਸ਼ਾਸਨ ਨੂੰ ਨਹੀਂ ਹੁੰਦੀ।
ਦਰਿਆ ਦੇ ਉੱਪਰ ਪੁੱਲ ਲੱਗਾ ਰੇਲਵੇ ਦਾ, ਇਹਦੀ ਮਾਲਕੀ ਥੋੜ੍ਹੀ ਲੱਗਦੀ, ਇੱਧਰ ਵੀ ਪੁਲੀਆਂ ਬਣੀਆਂ ਵਾ, ਕਿਸੇ ਮਾਲਕੀ ਥੋੜ੍ਹੀ ਲੱਗਦੀ ਹੈ ਨਾ। ਤੇ ਸਭ ਤੋਂ ਪੁਰਾਣਾ ਤਾਂ ਪੁੱਲ ਹੀ ਹੈ।
ਨਾਲੇ ਪਾਣੀ ਦਾ ਵਹਾਅ, ਨਾਲੇ ਮਾਲਕੀ ਦਾ
ਚੱਕਰ ਪਤਾ ਕੀ ਆ, ਉਹ ਤਾਂ ਗੱਲ ਤਾਂ ਸੁਣੋ, ਰਿਕਾਰਡ ਆਪਾਂ ਪਿੱਛੋਂ ਦੇਖਦੇ ਆਣਾ ਵਾ ਕਿੱਥੋਂ ਆਪ ਹੀ ਬੋਲ ਪੈਂਦਾ ਹੁੰਦਾ ਯਾਰ ਰਿਕਾਰਡ।
ਸਾਡੀ ਸੁਰਤ ਤੋਂ ਪਹਿਲਾਂ ਸਾਡੇ ਬਜ਼ੁਰਗ ਦੱਸਦੇ ਵੀ ਇੱਥੇ ਮਵੇਸ਼ੀ ਮੰਡੀ, ਜਿਹਨੂੰ ਕਹਿੰਦੇ ਆਪਾਂ ਪੰਜਾਬੀ 'ਚ ਕਹਿ ਸਕਦੇ ਮਾਲ ਮੰਡੀ, ਪਸ਼ੂਆਂ ਦੀ ਮੰਡੀ ਹੋਇਆ ਕਰਦੀ ਸੀ। ਲਗਭਗ ਸੰਨ ਸਤੱਤਰ ਅਠੱਤਰ ਦੇ ਦੌਰ ਦੇ ਵਿੱਚ ਇਹ ਮਵੇਸ਼ੀ ਮੰਡੀ ਸੀ ਤੇ ਉਸ ਤੋਂ ਬਾਅਦ ਰਿਕਾਰਡ ਨਾਲ ਛੇੜਛਾੜ ਕਰਕੇ ਭੂ ਮਾਫੀਆ ਦੁਆਰਾ ਇਹ ਜਿਹੜਾ ਸੀਗਾ ਇਹਨੂੰ ਆਪਣੇ ਕਬਜ਼ੇ 'ਚ ਲਿਆ ਗਿਆ।
ਲੈਂਡ ਮਾਫੀਆ ਇਹ ਇਹ ਇਹੀ ਬੰਦੇ ਤਾਂ ਮੈਨੂੰ ਕਹਿੰਦੇ ਸੀ ਇਹ ਵੀ ਸਾਨੂੰ ਪੈਲੀ ਦੇ ਦੇ। ਉਦੋਂ ਸਹੀ ਸੀ ਪੈਲੀ। ਪੈਂਹਠ ਸਾਲ ਦੀ ਮੇਰੀ ਉਮਰ ਹੋ ਗਈ ਤੇ ਅਜੇ ਤੱਕ ਮੈਂ ਤੇ ਇਸ ਪਸ਼ੂ ਮੰਡੀ ਵੇਖੀ ਨਹੀਂ। ਬਾਕੀ ਇਲਾਕਾ ਜਿਹੜੇ ਬੰਦੇ ਆ ਉਹਨਾਂ ਨੂੰ ਪਤਾ ਹੈ ਪਸ਼ੂ ਮੰਡੀ ਇੱਥੇ ਹੈ।
ਇਹ ਅੰਗਰੇਜ਼ਾਂ ਨੇ ਜਦੋਂ ਪੁਲ ਬਣਾਇਆ ਸੀ, ਆ ਦਿਖਾਇਆ ਜਾਵੇ ਵੀਡੀਓ ਦੁਆਰਾ ਵੀ ਜਿਹੜਾ ਪੁਲ ਆ ਉਹਨਾਂ ਨੇ ਪਾਣੀ ਦੇ ਵਹਾਅ ਵਾਸਤੇ ਛੱਡਿਆ ਸੀ, ਜੋ ਅੱਜ ਇੱਥੇ ਕਲੋਨਾਈਜ਼ਰਾਂ ਵੱਲੋਂ ਇੱਥੇ ਕਲੋਨੀਆਂ ਬਣਾਈ ਜਾ ਰਹੀ ਆ।
ਇਹ ਜਗ੍ਹਾ ਅਸੀਂ ਤੇਰਾਂ ਚ ਲਈ ਸੀ, ਦੋ ਹਜ਼ਾਰ ਤੇਰਾਂ, ਤੇ ਉਦੋਂ ਦਾ ਹੀ ਸਾਡਾ ਲਗਭਗ ਉਦੋਂ ਦਾ ਹੀ ਕਬਜ਼ਾ ਹੈਗਾ ਆ। ਤਾਰ ਤੇ ਹੁਣ ਤੱਕ ਹੁਣ ਹੀ ਪਾਸੇ ਕੀਤੀ, ਪਹਿਲਾਂ ਮਤਲਬ ਕਿ ਨਾਲ ਲੱਗੇ ਜਾਂ ਮਿੱਟੀ ਪਾਉਣ।
ਜੇਕਰ ਇਹ ਕੰਮ ਦੁਬਾਰਾ ਚੱਲਦਾ ਆ ਜਾਂ ਇਹ ਜਿਹੜੀ ਉਸਾਰੀ ਹੋਈ ਹੈ ਨਹੀਂ ਢੱਠਦੀ, ਤਾਂ ਅਸੀਂ ਰੋਡ ਵੱਡੇ ਪੱਧਰ ਤੇ ਜਾਮ ਕਰਾਂਗੇ, ਜਿੱਥੋਂ ਤੱਕ ਸਾਨੂੰ ਸੰਘਰਸ਼ ਕਰਨਾ ਪਿਆ ਅਸੀਂ ਕਰਾਂਗੇ।
ਇਹ ਪਾਣੀ ਦਾ ਜੇ ਵਹਾਅ ਰੋਕਿਆ ਗਿਆ ਤੇ ਸਾਡੇ ਵੀਹ ਤੋਂ ਪੱਚੀ ਪਿੰਡ ਜਿਹੜੇ ਆ ਇਹ ਜਿਨ੍ਹਾਂ ਦਾ ਮਾਲੀ ਤੇ ਜਾਨੀ ਨੁਕਸਾਨ ਹੋ ਸਕਦਾ, ਘਰਾਂ 'ਚ ਪਾਣੀ ਪੈ ਸਕਦਾ, ਪਰ ਪ੍ਰਸ਼ਾਸਨ ਨੇ ਕੋਈ ਵੀ ਸਾਡੀ ਜਿਹੜੀ ਸੁਣਵਾਈ ਨਹੀਂ ਕੀਤੀ।
ਭਾਈ ਪਾਣੀ ਕਿਤੋਂ ਨਾ ਕਿਤੋਂ ਤਾਂ ਵਗਦਾ ਰਹਿੰਦਾ ਹੈ ਨਾ, ਤੇ ਯਾਨੀ ਅਸੀਂ ਪੁਲੀਆਂ ਛੱਡਦੇ ਹਾਂ ਬਿਲਕੁਲ, ਬਾਕੀ ਇਹ ਨਜਾਇਜ਼ ਕੋਈ ਨਹੀਂ ਕਰਦੇ। ਅਸੀਂ ਆਪਣੀ ਜ਼ਮੀਨ ਦੇ ਵਿੱਚ, ਮਾਲਕੀ ਦੇ ਵਿੱਚ ਅਸੀਂ ਆਪਣਾ ਕੁਛ ਕਰ ਨਹੀਂ ਸਕਦੇ।
ਜੇਕਰ ਇਹ ਉਸਾਰੀ ਕਰਨ 'ਚ ਕਾਮਯਾਬ ਹੋ ਜਾਂਦੇ ਆ, ਸੱਠ ਸੱਤਰ ਪਿੰਡਾਂ ਦੇ ਜਿਹੜੇ ਲੋਕ ਆ ਉਹ ਬਰਸਾਤਾਂ ਦੇ ਵਿੱਚ ਜਦ ਕਿ ਕਾਲੀ ਵਈ ਬਾਹਰ ਆਉਂਦੀ ਆ, ਪੌਣੇ ਉਫਾਨ ਤੇ ਆਉਂਦੀ ਆ, ਤਾਂ ਸਾਰੇ ਪਿੰਡ ਡੁੱਬ ਜਾਣਗੇ। ਸਭ ਤੋਂ ਵੱਡੀ ਗੱਲ ਹੈ ਵੀ ਉਹ ਸਤਿਗੁਰੂ ਨਾਨਕ ਜਿਹਨੇ ਤੇਰਾਂ ਤੇਰਾਂ ਇਸ ਧਰਤੀ ਤੇ ਤੋਲਿਆ ਸੀਗਾ, ਜਿਹਨੇ ਸੱਚ ਦਾ ਉਪਦੇਸ਼ ਦਿੱਤਾ, ਉਹਦੀ ਧਰਤੀ ਨੂੰ ਵੀ ਇਹਨਾਂ ਨੇ ਠੱਗਾਂ ਨੇ ਬਖਸ਼ਿਆ।
ਤੁਸੀਂ ਦੇਖ ਰਹੇ ਹੋ Live Punjabi Tv ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਪਵਿੱਤਰ ਸ਼ਹਿਰ ਸੁਲਤਾਨਪੁਰ ਲੋਧੀ ਦੇ ਪੁਲ ਡਿੰਗਾ ਥੱਲੇ ਕੁਦਰਤੀ ਵਹਾਅ ਨੂੰ ਰੋਕਦਿਆਂ ਹੋਇਆਂ ਕਲੋਨਾਈਜ਼ਰਾਂ ਦੇ ਵੱਲੋਂ ਹੁਣ ਉਸਾਰੀ ਕੀਤੀ ਜਾ ਰਹੀ ਹੈ, ਜਿਸ ਦਾ ਇਲਾਕੇ ਦੇ ਲੋਕਾਂ ਦੇ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਹੈ। ਇਸੇ ਵਿਰੋਧ ਦੇ ਚੱਲਦਿਆਂ ਦਰਜਨਾਂ ਪਿੰਡਾਂ ਦੇ ਲੋਕਾਂ ਦੇ ਵੱਲੋਂ ਮੰਗ ਪੱਤਰ ਐਸਡੀਐਮ ਨੂੰ ਵੀ ਦਿੱਤਾ ਗਿਆ ਸੀ, ਪਰ ਉਹਨਾਂ ਦਾ ਆਰੋਪ ਹੈ ਕਿ ਪ੍ਰਸ਼ਾਸਨ ਨੇ ਇਸ ਉਸਾਰੀ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਅਤੇ ਇਹ ਉਸਾਰੀ ਤੇਜ਼ੀ ਦੇ ਨਾਲ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਦਰਜਨਾਂ ਪਿੰਡਾਂ ਦੇ ਲੋਕਾਂ ਦੇ ਵੱਲੋਂ ਇਸ ਦਾ ਵਿਰੋਧ ਕਰਦਿਆਂ ਹੋਇਆਂ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਹੈ। ਕੀ ਹੈ ਪੂਰਾ ਮਾਮਲਾ, ਦੇਖੋ ਇਹ ਰਿਪੋਰਟ। ਸੈਂਕੜੇ ਸਾਲ ਪੁਰਾਣਾ ਡਿੰਗਾ ਪੁਲ, ਜਿਸ ਤੇ ਰੇਲਵੇ ਲਾਈਨ ਲੱਗਦੀ ਹੈ, ਤੇ ਇੱਕ ਪੁਲ ਜਿਸ ਤੇ ਸੜਕੀ ਆਵਾਜਾਈ ਵੀ ਹੈ। ਦੋਵਾਂ ਦੇ ਥੱਲਿਓਂ ਕੁਦਰਤੀ ਨਿਕਾਸੀ ਰਾਹੀਂ ਮੀਂਹ ਮੌਕੇ ਪਾਣੀ ਚੱਲਦਾ ਹੈ ਤੇ ਹੁਣ ਇੱਥੇ ਕਲੋਨਾਈਜ਼ਰ ਵੱਲੋਂ ਉਸਾਰੀ ਸ਼ੁਰੂ ਕਰ ਦਿੱਤੀ ਗਈ ਹੈ। ਇਸ ਉਸਾਰੀ ਦੇ ਵਿਰੋਧ ਦੇ ਵਿੱਚ ਲੋਕਾਂ ਵੱਲੋਂ ਸਵੇਰੇ ਕਰੀਬ ਇੱਕ ਘੰਟਾ ਰੋਡ ਜਾਮ ਕੀਤਾ ਗਿਆ। ਇਸ ਮੌਕੇ ਕਿਸਾਨ ਆਗੂ ਤਰਸੇਮ ਸਿੰਘ ਵਿੱਕੀ ਵੱਲੋਂ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਸਾਡੇ ਬਜ਼ੁਰਗ ਸਾਨੂੰ ਦੱਸਦੇ ਸਨ ਕਿ ਇੱਥੇ ਮਾਲ ਮੰਡੀ ਹੋਇਆ ਕਰਦੀ ਸੀ। ਉਹਨਾਂ ਕਿਹਾ ਕਿ ਲਗਭਗ ਸਾਲ ਉੱਨੀ ਸੌ ਅਠੱਤਰ ਦੇ ਦੌਰ ਦੇ ਵਿੱਚ ਇਹ ਸਰਕਾਰੀ ਜਗ੍ਹਾ ਹੋਇਆ ਕਰਦੀ ਸੀ, ਪਰ ਉਸ ਤੋਂ ਬਾਅਦ ਰਿਕਾਰਡ ਦੇ ਨਾਲ ਛੇੜਛਾੜ ਕਰਕੇ ਭੂ ਮਾਫੀਆ ਦੁਆਰਾ ਇਸ ਨੂੰ ਆਪਣੇ ਨਾਂ ਕਰਵਾ ਲਿਆ ਗਿਆ। ਉਹਨਾਂ ਕਿਹਾ ਕਿ ਅਸੀਂ ਪ੍ਰਸ਼ਾਸਨ ਅਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ ਨਜਾਇਜ਼ ਉਸਾਰੀ ਨੂੰ ਰੋਕਿਆ ਜਾਵੇ ਅਤੇ ਕੁਦਰਤੀ ਵਹਾਅ ਨੂੰ ਚਾਲੂ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਸੇਮ ਸਿੰਘ ਵਿੱਕੀ ਜਾਨਪੁਰ, ਸਰਪ੍ਰਸਤ ਪੰਜਾਬ ਕਿਸਾਨ ਯੂਨੀਅਨ ਬਾਗੀ। ਅਸੀਂ ਇਸ ਵਕਤ ਖੜੇ ਹਾਂ ਸੁਲਤਾਨਪੁਰ ਲੋਧੀ ਡਿੰਗਾ ਪੁਲ, ਜਿਸ ਨੂੰ ਗੈਪ ਪੁਲ ਕਿਹਾ ਜਾਂਦਾ ਆ। ਇਹ ਪੁਲ ਲਗਭਗ ਸੌ ਸਾਲ ਤੋਂ ਵਧੇਰੇ ਦਾ ਅਸੀਂ ਦੇਖ ਰਹੇ ਹਾਂ। ਜਿਹੜੀ ਇਹ ਇਲਾਕਾ ਤੁਸੀਂ ਦੇਖ ਰਹੇ ਹੋ, ਇਹ ਐਵੇਂ ਇਹ ਪਾਣੀ ਦਾ ਵਹਾਅ ਇਸ ਪੁਲ ਥੱਲੇ ਦੀ ਵਗਦਾ ਰਿਹਾ ਆ। ਸਾਡੀ ਸੁਰਤ ਤੋਂ ਪਹਿਲਾਂ ਸਾਡੇ ਬਜ਼ੁਰਗ ਦੱਸਦੇ ਵੀ ਇੱਥੇ ਮਵੇਸ਼ੀ ਮੰਡੀ, ਜਿਹਨੂੰ ਕਹਿੰਦੇ ਆਪਾਂ ਪੰਜਾਬੀ 'ਚ ਕਹਿ ਸਕਦੇ ਮਾਲ ਮੰਡੀ, ਪਸ਼ੂਆਂ ਦੀ ਮੰਡੀ ਹੋਇਆ ਕਰਦੀ ਸੀ। ਲਗਭਗ ਸੰਨ ਸਤੱਤਰ ਅਠੱਤਰ ਦੇ ਦੌਰ ਦੇ ਵਿੱਚ ਇਹ ਮਵੇਸ਼ੀ ਮੰਡੀ ਸੀ ਤੇ ਉਸ ਤੋਂ ਬਾਅਦ ਰਿਕਾਰਡ ਨਾਲ ਛੇੜਛਾੜ ਕਰਕੇ ਭੂ ਮਾਫੀਆ ਦੁਆਰਾ ਇਹ ਜਿਹੜਾ ਸੀਗਾ ਇਹਨੂੰ ਆਪਣੇ ਕਬਜ਼ੇ 'ਚ ਲਿਆ ਗਿਆ ਤੇ ਹੁਣ ਜਦ ਕਿ ਦੋ ਹਜ਼ਾਰ ਚੌਵੀ 'ਚ ਆ ਕੇ ਇਸ ਨੂੰ ਉਹਨਾਂ ਨੇ ਆਪਣਾ ਅਮਲੀ ਜਾਮਾ ਅਪਣਾਉਣਾ ਸ਼ੁਰੂ ਕਰ ਦਿੱਤਾ ਹੈ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਇਹਦੀ ਵੱਡੀ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ ਵੀ ਕਿਹੜੇ ਬੰਦੇ ਆ ਜਿਨ੍ਹਾਂ ਨੇ ਇਹੜਾ ਜਿਹੜਾ ਸਰਕਾਰੀ ਥਾਂ ਆ ਜਾਂ ਮਵੇਸ਼ੀ ਮਾਲ ਮਾਲ ਮੰਡੀ ਵਾਲਾ ਥਾਂ ਸੀਗਾ, ਉਹਨੂੰ ਆਪਣੇ ਕਬਜ਼ੇ 'ਚ ਲੈ ਕੇ ਇਹਦੀ ਉਸਾਰੀ ਕਰਨ ਲੱਗਿਆ। ਸੋ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਇਹ ਤੋਂ ਸਖਤ ਤੋਂ ਸਖਤ ਜਾਂਚ ਕੀਤੀ ਜਾਵੇ ਤੇ ਜਿਹੜਾ ਭੂ ਮਾਫੀਆ ਆ, ਜਿਹੜਾ ਸਰਗਰਮ ਹੋ ਚੁੱਕਾ ਸੁਲਤਾਨਪੁਰ ਲੋਧੀ ਵਿੱਚ ਵੀ, ਇਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜਿਹੜਾ ਕੰਮ ਚੱਲਦਾ ਸੀ ਇਸ ਟਾਈਮ ਬੰਦ ਹੋ ਚੁੱਕਾ ਕਿ ਚੱਲਦਾ ਹੈ?
ਦੇਖੋ, ਜਿਹੜੇ ਸਾਡੇ ਇੱਥੋਂ ਦੀ ਪੰਜ ਮੈਂਬਰੀ ਕਮੇਟੀ ਬਣੀ ਆ, ਉਹਨਾਂ ਨੇ ਪਹਿਲੋਂ ਵੀ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਤੱਕ ਮੰਗ ਪੱਤਰ ਦਿੱਤੇ। ਮੰਗ ਪੱਤਰ ਦਾ ਦੇਣ ਦਾ ਦੇਖੋ ਇਹ ਇਹਨਾਂ ਨੇ ਸਿਲਾ ਕੱਢਿਆ ਵੀ ਮੰਗ ਪੱਤਰ ਦਾ ਇਹਨਾਂ ਨੇ ਕੋਈ ਹੱਲ ਕੱਢਿਆ ਨਹੀਂ, ਉਲਟਾ ਕੱਲ੍ਹ ਦਾ ਜਿਹੜਾ ਇਹਨਾਂ ਨੇ ਜੰਗੀ ਪੱਧਰ ਤੇ ਵੱਡੀ ਪੱਧਰ ਤੁਸੀਂ ਦੇਖ ਸਕਦੇ ਜਿਹੜੀ ਮਿੱਟੀ ਪਈ ਆ, ਇਹ ਕੱਲ੍ਹ ਪਰਸੋਂ ਦੀ ਪਈ ਆ। ਪਹਿਲੋਂ ਇੱਕ ਦੋ ਦਿਨ ਇਹਨਾਂ ਨੇ ਕੰਮ ਰੋਕ ਕੇ ਲੋਕਾਂ ਨੂੰ ਠੰਡੇ ਕਰਤਾ ਤੇ ਉਸ ਤੋਂ ਬਾਅਦ ਚਲਾਕੀ ਨਾਲ ਕੰਮ ਚਲਾ ਦਿੱਤਾ। ਜਦ ਕਿ ਹੁਣ ਮੌਕੇ ਤੇ ਤਹਿਸੀਲਦਾਰ ਸਾਹਿਬ ਇੱਥੇ ਆਏ ਆ, ਉਹਨਾਂ ਨੇ ਭਰੋਸਾ ਦਿੱਤਾ ਵੀ ਕੰਮ ਜਿਹੜਾ ਵੀ ਨਹੀਂ ਚੱਲੇਗਾ। ਜੇਕਰ ਕੰਮ ਦੁਬਾਰਾ ਚੱਲਦਾ ਹੈ, ਹਾਲੇ ਤਾਂ ਅਸੀਂ ਫਿਲਹਾਲ ਰੋਡ ਦਾ ਅੱਧਾ ਹਿੱਸਾ ਜਾਮ ਕੀਤਾ ਅੱਜ ਜਥੇਬੰਦੀਆਂ ਨੇ। ਜੇਕਰ ਇਹ ਕੰਮ ਦੁਬਾਰਾ ਚੱਲਦਾ ਆ ਜਾਂ ਇਹ ਜਿਹੜੀ ਉਸਾਰੀ ਹੋਈ ਹੈ ਨਹੀਂ ਢੱਠਦੀ, ਤਾਂ ਅਸੀਂ ਰੋਡ ਵੱਡੇ ਪੱਧਰ ਤੇ ਜਾਮ ਕਰਾਂਗੇ, ਜਿੱਥੋਂ ਤੱਕ ਸਾਨੂੰ ਸੰਘਰਸ਼ ਕਰਨਾ ਪਿਆ ਅਸੀਂ ਕਰਾਂਗੇ।
ਜਿਸ ਤਰ੍ਹਾਂ ਇਹ ਪਾਣੀ ਵਹਾਅ ਲਗਾਤਾਰ ਚੱਲਦੇ ਆ, ਚੱਲਦੇ ਰਹਿਣੇ ਆ, ਤੇ ਤਹਿਸੀਲਦਾਰ ਸਾਹਿਬ ਕਹਿੰਦੇ ਆ ਕਿ ਇਹ ਜੇ ਮਾਲਕੀ ਹੋਵੇ ਫੇਰ ਇਹਦਾ ਕੀ ਹੱਲ ਹੋ ਸਕਦਾ?
ਦੇਖੋ, ਮਾਲਕੀਆਂ ਤਾਂ ਸਾਡੀਆਂ ਪਿੰਡਾਂ ਦੇ ਵਿੱਚ ਹੁਣ ਜਿਹੜੀ ਕਾਲੀ ਵਈ ਜਿਹੜੀ ਸਾਡੀ ਆ ਪਵਿੱਤਰ ਨਦੀ ਆ, ਇਹਦੇ ਵਿੱਚ ਸਾਡੇ ਲੋਕਾਂ ਦੀਆਂ ਮਾਲਕੀਆਂ ਬੋਲਦੀਆਂ ਕਿ ਲੋਕਾਂ ਲੋਕ ਕੱਲ੍ਹ ਨੂੰ ਉੱਚ ਕੰਧ ਕਰ ਲੈਣਗੇ। ਕੁਦਰਤੀ ਵਹਾਅ ਕਾਨੂੰਨ ਦੇ ਮੁਤਾਬਕ ਕੋਈ ਕੁਦਰਤੀ ਵਹਾਅ ਤੇ ਕੋਈ ਕਬਜ਼ਾ ਨਹੀਂ ਕਰ ਸਕਦਾ। ਆਹ ਬਿਲਕੁਲ ਪੁਲੀਆਂ ਆ ਜੀ, ਦੇਖੋ ਤੁਸੀਂ ਜਿੱਥੇ ਇਹਨਾਂ ਨੇ ਆਹ ਕਬਜ਼ਾ ਕੀਤਾ, ਬਿਲਕੁਲ ਪੁਲੀਆਂ ਦੇ ਪਿੱਛੇ ਸੱਠ ਤੋਂ ਸੱਤਰ ਪਿੰਡ ਜਿਹੜੇ ਆ ਡੁੱਬ ਰਹੇ ਆ। ਜੇਕਰ ਇਹ ਉਸਾਰੀ ਕਰਨ 'ਚ ਕਾਮਯਾਬ ਹੋ ਜਾਂਦੇ ਆ, ਸੱਠ ਸੱਤਰ ਪਿੰਡਾਂ ਦੇ ਜਿਹੜੇ ਲੋਕ ਆ ਉਹ ਬਰਸਾਤਾਂ ਦੇ ਵਿੱਚ ਜਦ ਕਿ ਕਾਲੀ ਵਈ ਬਾਹਰ ਆਉਂਦੀ ਆ, ਆਪਣੇ ਉਫਾਨ 'ਤੇ ਆਉਂਦੀ ਆ, ਤਾਂ ਸਾਰੇ ਪਿੰਡ ਡੁੱਬ ਜਾਣਗੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਕੰਮ ਨੂੰ ਬੰਦ ਕੀਤਾ ਜਾਵੇ ਤੇ ਸਾਡੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ।
ਬਾਈ, ਤੁਹਾਨੂੰ ਨਹੀਂ ਲੱਗਦਾ ਕਿ ਪਿਛਲੇ ਦੋ ਦਿਨ ਤੋਂ ਲਗਾਤਾਰ ਕੰਮ ਚੱਲ ਰਿਹਾ, ਪ੍ਰਸ਼ਾਸਨ ਤੋਂ ਤੁਸੀਂ ਉਮੀਦ ਕਰ ਰਹੇ ਹੋ, ਮਾਈਨਿੰਗ ਸ਼ਰੇਆਮ ਹੋ ਰਹੀ ਆ, ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਪ੍ਰਸ਼ਾਸਨ ਦੀ ਮਿਲੀ ਭੁਗਤ?
ਦੇਖੋ, ਇਹ ਮਿਲੀ ਭੁਗਤ ਆ, ਇਹ ਹਿੱਸੇ ਉੱਪਰ ਤੱਕ ਜਾਂਦੇ ਆ। ਇਹ ਅਸੀਂ ਇਹ ਨਵਾਂ ਕੰਮ ਨਹੀਂ ਹੈਗਾ, ਇਹ ਪੂਰੇ ਪੰਜਾਬ ਦੇ ਵਿੱਚ ਹੀ ਚੱਲਦਾ ਆ। ਹੁਣ ਸੁਲਤਾਨਪੁਰ ਦੇ ਵਿੱਚ ਨਵੀਂ ਨਵੀਂ ਜਾਗ ਲੱਗੀ ਆ। ਸਭ ਤੋਂ ਵੱਡੀ ਗੱਲ ਹੈ ਵੀ ਉਹ ਸਤਿਗੁਰੂ ਨਾਨਕ ਜਿਹਨੇ ਤੇਰਾਂ ਤੇਰਾਂ ਇਸ ਧਰਤੀ ਤੇ ਤੋਲਿਆ ਸੀਗਾ, ਜਿਹਨੇ ਸੱਚ ਦਾ ਉਪਦੇਸ਼ ਦਿੱਤਾ, ਉਹਦੀ ਧਰਤੀ ਨੂੰ ਵੀ ਨਹੀਂ ਇਹਨਾਂ ਨੇ ਠੱਗ ਠੱਗਾਂ ਨੇ ਬਖਸ਼ਿਆ। ਸੋ ਇਹ ਇਹ ਜਿਹੜੀ ਚੀਜ਼ ਆ, ਇਹ ਸਭ ਤੋਂ ਸਾਨੂੰ ਮਾੜੀ ਲੱਗੀ ਆ ਵੀ ਹੋਰ ਏਰੀਆ ਵਿੱਚ ਅਸੀਂ ਦੇਖਦੇ ਸੀ ਮਾਈਨਿੰਗ ਹੁੰਦੀ ਆ, ਮਾਈਨਿੰਗ ਤੋਂ ਇਲਾਵਾ ਵੀ ਭੂ ਮਾਫੀਆ ਸਰਗਰਮ ਆ, ਪਰ ਸੁਲਤਾਨਪੁਰ ਦੇ ਵਿੱਚ ਮੇਰੇ ਹਿਸਾਬ ਨਾਲ ਪਹਿਲਾ ਵਾਕਿਆ ਹੋਇਆ ਵੀ ਜਦੋਂ ਲੋਕਾਂ ਨੂੰ ਇਹਨਾਂ ਤਬਾਹ ਕਰਨ ਦੇ ਬਿਲਕੁਲ ਤੁਲ ਚੁੱਕੇ ਨੇ।
ਕਿਸਾਨ ਆਗੂ ਪੁਸ਼ਪਿੰਦਰ ਸਿੰਘ ਸੋਢੀ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜਿਸ ਥਾਂ ਤੇ ਇਹ ਕਲੋਨਾਈਜ਼ਰਾਂ ਵੱਲੋਂ ਉਸਾਰੀ ਕੀਤੀ ਜਾ ਰਹੀ ਹੈ ਅਤੇ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਹੈ, ਉਹ ਕੁਦਰਤੀ ਸਰਕਾਰੀ ਥਾਂ ਹੈ ਅਤੇ ਰਿਕਾਰਡ ਦੇ ਨਾਲ ਛੇੜਛਾੜ ਕਰਕੇ ਮਾਲਕੀ ਹੱਕ ਜਤਾਇਆ ਜਾ ਰਿਹਾ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਜੇ ਇਹ ਉਸਾਰੀ ਹੋ ਜਾਂਦੀ ਹੈ ਤਾਂ ਸੁਲਤਾਨਪੁਰ ਲੋਧੀ ਹਲਕੇ ਦੇ ਤਕਰੀਬਨ ਚਾਲੀ ਤੋਂ ਪੰਜਾਹ ਪਿੰਡ ਹਰ ਸਾਲ ਪਾਣੀ ਦੀ ਮਾਰ ਹੇਠਾਂ ਆ ਜਾਣਗੇ ਅਤੇ ਜੇ ਕਿਤੇ ਹੜ੍ਹ ਆ ਗਿਆ ਤਾਂ ਤਕਰੀਬਨ ਸੌ ਪਿੰਡ ਹਰ ਸਾਲ ਡੁੱਬ ਜਾਇਆ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੁਸ਼ਪਿੰਦਰ ਸਿੰਘ, ਪਿੰਡ ਰਣਧੀਰਪੁਰ ਦਾ ਵਾਸੀ ਹਾਂ ਜੀ। ਆਹ ਦੇਖੋ, ਕਲੋਨਾਈਜ਼ਰਾਂ ਵੱਲੋਂ ਜਿਹੜੀ ਆ ਨਜਾਇਜ਼ ਉਸਾਰੀ ਆ ਦਰਿਆ ਦੇ ਵਿੱਚ ਇੱਕ ਵਹਾਅ ਆ ਪਾਣੀ ਦਾ, ਕੁਦਰਤੀ ਵਹਾਅ ਸਦੀਆਂ ਪੁਰਾਣਾ ਚੱਲਦਾ ਆ ਰਿਹਾ। ਇਹ ਅੰਗਰੇਜ਼ਾਂ ਨੇ ਜਦੋਂ ਪੁਲ ਬਣਾਇਆ ਸੀ, ਆ ਦਿਖਾਇਆ ਜਾਵੇ ਵੀਡੀਓ ਦੁਆਰਾ ਵੀ ਜਿਹੜਾ ਪੁਲ ਆ ਉਹਨਾਂ ਨੇ ਪਾਣੀ ਦੇ ਵਹਾਅ ਵਾਸਤੇ ਛੱਡਿਆ ਸੀ।
ਜੋ ਅੱਜ ਇੱਥੇ ਕਲੋਨਾਈਜ਼ਰਾਂ ਵੱਲੋਂ ਇੱਥੇ ਕਲੋਨੀਆਂ ਬਣਾਈ ਜਾ ਰਹੀ ਆ, ਜਿਹੜੀ ਸਰਾਸਰ ਗਲਤ ਆ। ਅਸੀਂ ਵਾਰ-ਵਾਰ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਵੀ ਪ੍ਰਸ਼ਾਸਨ ਤੋਂ ਮੰਗ ਕੀਤੀ ਸੀ ਵੀ ਇਹ ਕੁਦਰਤੀ ਪਾਣੀ ਦਾ ਵਹਾਅ ਆ, ਇਹ ਪਾਣੀ ਦਾ ਜੇ ਵਹਾਅ ਰੋਕਿਆ ਗਿਆ ਤਾਂ ਸਾਡੇ ਵੀਹ ਤੋਂ ਪੱਚੀ ਪਿੰਡ ਜਿਹੜੇ ਆ, ਇਹ ਜਿਨ੍ਹਾਂ ਦਾ ਮਾਲੀ ਤੇ ਜਾਨੀ ਨੁਕਸਾਨ ਹੋ ਸਕਦਾ, ਘਰਾਂ 'ਚ ਪਾਣੀ ਪੈ ਸਕਦਾ। ਪਰ ਪ੍ਰਸ਼ਾਸਨ ਨੇ ਕੋਈ ਵੀ ਸਾਡੀ ਜਿਹੜੀ ਸੁਣਵਾਈ ਨਹੀਂ ਕੀਤੀ। ਦੋ ਦਿਨ ਤੋਂ ਲਗਾਤਾਰ ਇੱਥੇ ਜਿਹੜੀ ਆ ਨਜਾਇਜ਼ ਤੌਰ ਤੇ ਮਾਈਨਿੰਗ ਕੀਤੀ ਗਈ। ਇਸ ਸਰਕਾਰੀ ਖੱਡ ਦੇ ਵਿੱਚੋਂ ਹੀ ਮਿੱਟੀ ਪੁੱਟ-ਪੁੱਟ ਕੇ ਜਿਹੜਾ ਇਹਨਾਂ ਨੇ ਇੱਥੇ ਭਰਤੀ ਪਾਈ ਆ। ਅੱਠ ਅੱਠ ਫੁੱਟ ਡੂੰਘੀਆਂ ਦੋ ਜੇਸੀਬੀ ਮਸ਼ੀਨਾਂ ਚਲਾ ਕੇ ਉਹਨਾਂ ਨੇ ਜਿਹੜੀ ਆ ਇੱਥੇ ਖੁਦਾਈ ਕੀਤੀ ਆ। ਜੇ ਕੋਈ ਜ਼ਿਮੀਂਦਾਰ ਜਾਂ ਕਿਸਾਨ ਆਪਦੇ ਖੱਤੇ 'ਚ ਤਿੰਨ ਫੁੱਟ ਮਿੱਟੀ ਪੁੱਟਦਾ ਨਾ, ਉਹ 'ਤੇ ਪਰਚਾ ਕੱਟ ਦਿੰਦੇ ਆ, ਤੇ ਇਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ, ਜਦ ਕਿ ਅਸੀਂ ਸੂਚਿਤ ਕੀਤਾ ਸੀ ਵੀ ਇੱਥੇ ਜਿਹੜੀ ਆ ਮਿੱਟੀ ਪਾਈ ਜਾ ਰਹੀ ਆ, ਜੇਸੀਬੀ ਮਸ਼ੀਨ ਚਲਾਈ ਜਾ ਰਹੀ ਆ, ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਅਖੀਰ ਕੱਲ੍ਹ ਰਾਤ ਜਿਹੜਾ ਵਾ ਦਸ ਵਜੇ ਤੋਂ ਬਾਅਦ ਇਹਨਾਂ ਨੂੰ ਰੋਕਿਆ ਗਿਆ, ਜਦੋਂ ਕਿ ਉਹਨਾਂ ਨੂੰ ਪਤਾ ਲੱਗਾ ਕਿ ਇਲਾਕੇ ਦੇ ਲੋਕ ਇਕੱਠੇ ਹੋ ਕੇ ਰੋਡ ਜਾਮ ਕਰਨਗੇ। ਫਿਰ ਜਿਹੜਾ ਵਾ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਰੋਕਿਆ ਗਿਆ ਵਾ। ਇਹ ਸਰਾਸਰ ਗੱਲ ਗਲਤ ਵਾ। ਦਰਿਆ ਦੇ ਵਿੱਚ ਅਵਈ ਦੇ ਵਿੱਚ ਸਾਡੇ ਪਿੰਡਾਂ ਦੇ ਜਿਹੜਾ ਦਸ ਘਰਾਂ ਦੇ ਨੰਬਰ ਬੋਲਦੇ ਆ, ਜੇ ਇਹਨੂੰ ਬੁਲਾ ਰਿਹਾ ਤੇ ਫਿਰ ਅਸੀਂ ਵੇਈ ਵੀ ਵੇਈ ਦੇ ਵਿੱਚ ਵੀ ਆਪਦੀ ਮਾਲਕੀ ਸਾਡੀ ਬੋਲਦੀ ਆ, ਅਸੀਂ ਉੱਥੇ ਕਬਜ਼ਾ ਕਰਾਂਗੇ। ਸਤਲੁਜ ਦਰਿਆ ਵਾ, ਉਹਦੇ ਵਿੱਚ ਵੀ ਲੋਕਾਂ ਦੀ ਮਾਲਕੀ ਆ, ਪੁਲ ਬਣਿਆ ਵਾ, ਪਾਣੀ ਦੇ ਵਹਾਅ ਵਾਸਤੇ ਬਣਾਏ ਜਾਂਦੇ ਆ, ਨਾ ਕਿ ਕਬਜ਼ੇ ਕਰਨ ਵਾਸਤੇ। ਜੇ ਕਲੋਨਾਈਜ਼ਰਾਂ ਨੂੰ ਇੰਨੀ ਭੁੱਖ ਆ ਤੇ ਦਰਿਆ ਦੇ ਉੱਤੇ ਵੀ ਕਬਜ਼ਾ ਕਰ ਲੈਣ ਜਿੱਥੇ ਉਹ ਥਾਂ ਖਾਲੀ ਬਣਿਆ। ਇਹ ਵੀ ਤਾਂ ਡਿੰਗੇ ਪੁਲ ਦੇ ਵਿੱਚ ਜਿਹੜਾ ਪਾਣੀ ਦੇ ਵਹਾਅ ਲਈ ਛੱਡਿਆ ਗਿਆ ਥਾਂ ਵਾ, ਜਿੱਥੇ ਇਹ ਕਬਜ਼ਾ ਕਰਦੇ ਸਰਾਸਰ ਗਲਤ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਪੂਰਨ ਰੋਕ ਤੇ ਤੇ ਰੋਕ ਲਾਈ ਜਾਵੇ।
ਇਸ ਮੌਕੇ ਉਸਾਰੀ ਕਰ ਰਹੇ ਤੇ ਆਗੂਆਂ ਨੇ ਕਿਹਾ ਕਿ ਇਹ ਜਗ੍ਹਾ ਸਾਡੀ ਮਾਲਕੀ ਹੈ, ਅਸੀਂ ਇਸ ਨੂੰ ਪੂਰੀ ਕਾਨੂੰਨੀ ਪ੍ਰਕਿਰਿਆ ਰਾਹੀਂ ਸਰਕਾਰੀ ਫੀਸ ਭਰ ਕੇ ਰਜਿਸਟਰੀ ਕਰਵਾਈ ਹੈ ਅਤੇ ਸਾਡੇ ਕੋਲ ਰਜਿਸਟਰੀ ਸਮੇਤ ਸਾਰੇ ਕਾਗਜ਼ਾਤ ਸਬੂਤ ਵਜੋਂ ਨੇ।
ਮੇਰਾ ਨਾਮ ਭਾਜੀ ਗੁਰਦਿਆਲ ਸਿੰਘ ਹੈ, ਪਿੰਡ ਬੁੱਸੋਵਾਲ ਹੈ। ਇਹ ਜਗ੍ਹਾ ਅਸੀਂ ਤੇਰਾਂ ਚ ਲਈ ਸੀ, ਦੋ ਹਜ਼ਾਰ ਤੇਰਾਂ ਦੇ ਵਿੱਚ, ਤੇ ਉਦੋਂ ਦਾ ਹੀ ਸਾਡਾ ਲਗਭਗ ਉਦੋਂ ਦਾ ਹੀ ਕਬਜ਼ਾ ਸਾਡਾ ਆ।
ਦੋ ਹਜ਼ਾਰ ਤੇਰਾਂ
ਤਾਰ ਤੇ ਹੁਣ ਤੱਕ ਹੁਣ ਆਈ ਪਾਸੇ ਕੀਤੀ, ਪਹਿਲਾਂ ਮਤਲਬ ਕਿ ਨਾਲ ਲੱਗੇ ਜਾਂ ਮਿੱਟੀ ਪਾਉਣ ਲੱਗੇ। ਤੇ ਹੋਰ ਕੁਛ?
ਜਗ੍ਹਾ ਦੀ ਖਰੀਦ ਕਿੱਥੋਂ ਕੀਤੀ ਤੁਸੀਂ?
ਇਹ ਜੀ ਸਾਡਾ ਰਿਸ਼ਤੇਦਾਰੀ ਹੈ ਇੰਦਰਜੀਤ ਸਿੰਘ ਸਾਨੂੰ ਬਾਬਾ ਸਿੰਘ, ਲੁਧਿਆਣੇ ਤੋਂ ਨੇ।
ਅੱਜ ਤੁਹਾਡੇ ਬਰਖਲਾਫ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ ਕਿਸਾਨ ਜਥੇਬੰਦੀਆਂ ਵੱਲੋਂ, ਤੁਹਾਡੇ ਤੇ ਦੋਸ਼ ਲਗਾਇਆ ਗਿਆ ਹੈ ਕਿ ਤੁਸੀਂ ਲੈਂਡ ਮਾਫੀਆ।
ਲੈਂਡ ਮਾਫੀਆ ਇਹ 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 ਇਹੀ ਬੰਦੇ ਤਾਂ ਮੈਨੂੰ ਕਹਿਣ ਦੇ ਸੀਗੇ ਇਹ ਵੀ ਸਾਨੂੰ ਪੈਲੀ ਦੇ ਦੇ।
ਠੀਕ ਹੈ।
ਉਦੋਂ ਸਹੀ ਸੀ ਪੈਲੀ।
ਕਿਹੜੇ ਬੰਦੇ ਸੀ ਜਿਹੜੇ ਤੁਹਾਨੂੰ ਕਹਿੰਦੇ ਪਏ ਕਿ ਪੈਲੀ ਹੁਣ ਦੇ ਦਿਓ?
ਹੁਣ ਨਾ ਧਰਨੇ ਦੇ ਵਿੱਚ ਬੈਠੇ ਆ, ਨਾਂ ਕੀ ਲੈਣਾ ਮੈਂ ਸਾਰਿਆਂ ਨੂੰ ਪਤਾ ਹੀ ਹੈ।
ਜੀ,
ਤੇ ਬਿਲਕੁਲ ਸਹੀ ਹੈ, ਇਹਨਾਂ ਸਾਹਮਣੇ ਮੈਂ ਸਾਰਾ ਕਬਜ਼ਾ ਕੀਤਾ ਆ ਆਪਣੀ ਪੈਲੀ ਜਿਹੜੀ ਮੇਰੀ ਹੈਗੀ ਹੈ। ਤੇ ਰੋਜ਼ ਮੇਰੇ ਕੋਲ ਉਹਨਾਂ ਦੇ ਦਸ ਸਾਲ ਦਾ ਦਸ ਤੋਂ ਦਸ ਸਾਲ ਹੋ ਗਿਆ ਕਬਜ਼ੇ ਨੂੰ ਘੱਟੋ ਘੱਟ।
ਹੁਣ ਤੁਸੀਂ ਚਾਰ ਦੀਵਾਰੀ ਕਰਨੀ ਚਾਹੁੰਦੇ ਹੋ, ਉੱਥੇ ਕੀ ਕਰਨਾ ਚਾਹੁੰਦੇ ਹੋ?
ਹਾਂਜੀ, ਚਾਰ ਦੀਵਾਰੀ ਕਰਨਾ। ਇਹ ਰੁਕਾਵਟ ਪਾਉਂਦੇ, ਨਜਾਇਜ਼ ਪਾਉਂਦੇ ਵਿੱਚ, ਕੋਈ ਚੱਕਰ ਨਹੀਂ ਆਇਆ।
ਕਿੰਨੀ ਜਗ੍ਹਾ ਦੀ ਤੁਹਾਡੇ ਕੋਲ ਹੈਗੀ ਆ ਜਿਹੜੀ ਮਾਲਕੀ?
ਮੇਰੇ ਕੋਲ ਪੱਚੀ ਮਰਲੇ ਇਹ ਆ, ਤੇ ਇਹ ਆਪਣੇ ਜਿਹੜੇ ਰਿਸ਼ਤੇਦਾਰ ਨੇ ਇਹਨਾਂ ਦੀ, ਇਹਨਾਂ ਕੋਲ ਦਸ ਕਨਾਲਾਂ ਵੈਸੇ, ਪਰ ਅੱਸੀ ਪਚਾਸੀ ਮਰਲੇ ਜਿਹੜੇ ਉਹ ਕਰਦੇ ਆ ਪੁਲੀਆਂ ਛੱਡ ਕੇ।
ਉਹਨਾਂ ਦੋਸ਼ ਲਾਇਆ ਕਿ ਇਹ ਕੁਦਰਤੀ ਵਹਾਅ ਆ, ਕੁਦਰਤੀ ਵਹਾਅ ਦੇ ਵਿੱਚ ਨਜਾਇਜ਼ ਤੌਰ ਤੇ ਜਿਹੜਾ ਸਰਕਾਰੀ ਜ਼ਮੀਨ ਜਿਹੜੀ ਮਾਲ ਮੰਡੀ, ਪਸ਼ੂ ਮੰਡੀ ਪਿਛਲੇ ਰਿਕਾਰਡ ਦੇ ਵਿੱਚ ਸੀ ਤੇ ਰਿਕਾਰਡ ਦੇ ਵਿੱਚ ਮਤਲਬ ਫੇਰ ਬਦਲ ਕਰਕੇ ਇਹ ਲੈਂਡ ਮਾਫੀਆ ਨੇ ਤੇ ਕਬਜ਼ਾ ਕੀਤਾ।
ਪੈਂਹਠ ਸਾਲ ਦੀ ਮੇਰੀ ਉਮਰ ਹੋ ਗਈ ਜੀ ਤੇ ਅਜੇ ਤੱਕ ਮੈਂ ਤੇ ਇਸ ਪਸ਼ੂ ਮੰਡੀ ਵੇਖੀ ਨਹੀਂ।
ਜੀ
ਬਾਕੀ ਇਲਾਕਾ ਜਿਹੜੇ ਬੰਦੇ ਆ ਉਹਨਾਂ ਨੂੰ ਵੀ ਪਤਾ ਹੈ ਵੀ ਪਸ਼ੂ ਮੰਡੀ ਇੱਥੇ ਹੈ ਨਹੀਂ ਸੀ। ਤੇ ਇਹਦੇ ਵਿੱਚ ਆ ਰਜਿਸਟਰੀ ਕਰਾਈ ਹੈ, ਸਾਰਾ ਚੈੱਕ ਕਰਕੇ ਕਰਾਈ ਹੈ, ਕਿਤੇ ਕੋਈ ਇਹੋ ਜਿਹਾ ਸ਼ਬਦ ਨਹੀਂ ਪਿਆ ਵਿੱਚ।
ਜਿਹੜਾ ਕੁਦਰਤੀ ਵਹਾਅ ਵਾ, ਕੁਦਰਤੀ ਵਹਾਅ ਦੇ ਵਿੱਚ ਕਬਜ਼ੇ ਹੋ ਜਾਂਦੇ ਆ?
ਕੁਦਰਤੀ ਵਹਾਅ ਅਸੀਂ ਛੱਡਿਆ ਜੀ, ਉਹ ਉਨੀ ਜਗ੍ਹਾ ਛੱਡੀ ਅਸੀਂ ਬਿਲਕੁਲ, ਪੁਲੀ ਹੈ, ਪੁਲੀ ਛੱਡੀ ਹੈ।
ਇੱਕ ਨਾ ਉਹ ਫਰਦ ਦਿਖਾਉਂਦੇ, ਉਹਦੇ ਵਿੱਚ ਉਹ ਪਹਿਲਾਂ ਮਾਲ ਮੰਡੀ ਦਾ ਸ਼ੋਅ ਕਰਦੇ ਆ ਬਾਹਰ ਤੋਂ ਅਠਾਹਠ ਵਾਲੇ ਏਰੀਏ 'ਚ, ਤੇ ਉਸ ਤੋਂ ਬਾਅਦ ਇਹ ਜਿਹੜੀ ਆ
ਅਠਾਨਵੇਂ ਚ ਰਜਿਸਟਰੀਆਂ ਹੋਈਆਂ ਜਿਹੜੀਆਂ।
ਇਹ ਮੇਰੀ ਤਾਂ ਪਹਿਲੀ ਜਿਹੜੀ ਰਜਿਸਟਰੀ ਹੈ ਉੱਤੇ ਵੀ ਨਹੀਂ ਕੋਈ ਇਹੋ ਜਿਹਾ ਹੈਗਾ ਚੱਕਰ, ਜਿਹੜੀ ਬਾਅਦ ਚ ਮੇਰੇ ਵਾਲੀ ਇੱਥੇ ਵੀ ਕੋਈ ਨਹੀਂ ਇਹੋ ਜਿਹਾ, ਪਤਾ ਨਹੀਂ ਉਹ ਕਿਹੜੇ ਕਾਗਜ਼ ਨੇ, ਸਾਨੂੰ ਪਤਾ ਨਹੀਂ।
ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਨਜਾਇਜ਼ ਤੌਰ ਤੇ ਜਿਹੜਾ ਪਿੰਡਾਂ ਨੂੰ ਨੁਕਸਾਨ ਪਹੁੰਚਾਉਣ ਦੀ ਨੀਅਤ ਨਾਲ ਕਿ ਪਾਣੀ ਨਿਕਾਸੀ ਨਾ ਹੋਵੇ, ਤੇ ਨਜਾਇਜ਼ ਤੌਰ ਤੇ ਸਰਕਾਰੀ ਜ਼ਮੀਨ ਤੇ ਕਬਜ਼ਾ ਹੋ ਰਿਹਾ।
ਭਾਈ ਪਾਣੀ ਕਿਤੋਂ ਨਾ ਕਿਤੋਂ ਤਾਂ ਵਗਦਾ ਰਹਿੰਦਾ ਹੈ ਨਾ, ਤੇ ਯਾਨੀ ਅਸੀਂ ਪੁਲੀਆਂ ਛੱਡਦੇ ਹਾਂ ਬਿਲਕੁਲ, ਬਾਕੀ ਇਹ ਨਜਾਇਜ਼ ਕੋਈ ਨਹੀਂ ਕਰਦੇ। ਅਸੀਂ ਆਪਣੀ ਜ਼ਮੀਨ ਦੇ ਵਿੱਚ, ਮਾਲਕੀ ਦੇ ਵਿੱਚ ਅਸੀਂ ਆਪਣਾ ਕੁਛ ਕਰ ਨਹੀਂ ਸਕਦੇ।
ਇੱਕ ਨਜਾਇਜ਼ ਮਾਈਨਿੰਗ ਦਾ ਦੋਸ਼ ਲਾਉਂਦੇ ਉੱਥੇ, ਕਹਿੰਦੇ ਪਿੱਛੇ ਟੋਆ ਪਾ ਕੇ ਤੁਸੀਂ ਨਜਾਇਜ਼ ਮਾਈਨਿੰਗ ਕਰ ਰਹੇ ਹੋ।
ਉਹ ਇਹੀ ਪਿੰਡ ਵਾਲੇ ਦੇ ਮਿੱਟੀ ਚੁੱਕ ਕੇ ਖੜਦੇ ਰਹੇ ਉੱਥੋਂ।
ਨਹੀਂ, ਹੁਣ ਤਾਜ਼ੀ ਮਿੱਟੀ ਜਿਹੜੀ ਪੱਟੀ ਹੋਈ ਹੈ
ਨਾ, ਉਹ ਉੱਥੇ ਹੀ ਪਾਈ, ਯਾਨੀ ਸਫਾਈ ਕਰਦੇ ਸੀ ਤੇ ਉਹਦੇ ਵਿੱਚ ਉਹੀ ਉੱਥੇ ਮਿੱਟੀ ਨਾਲ ਹੀ ਕਿਤੇ ਚੁੱਕ ਕੇ ਕੋਈ ਕਹਿ ਦੇਵੇ ਕੋਈ ਬਿਲਕੁਲ ਨਹੀਂ ਖੜੀ, ਸਗੋਂ ਪਾਈ ਹੈ।
ਮਤਲਬ ਤੁਸੀਂ ਜ਼ਮੀਨ
ਨਹੀਂ, ਉਹ ਮਿੱਟੀ ਜਿਹੜੀ ਜ਼ਮੀਨ ਦੇ ਵਿੱਚ ਆ ਉਹ ਚੁੱਕੀ ਕਾਹਦੇ ਵਾਸਤੇ? ਆਪਣੀ ਜ਼ਮੀਨ 'ਚੋਂ ਚੱਕੀ ਜੇ
ਆਪਣੀ ਜ਼ਮੀਨ 'ਚ ਜੀ, ਆਪਣੀ 'ਚ ਪਾਈ ਉੱਥੇ।
ਅੱਛਾ,
ਉਸੇ ਪਲਾਟ ਦੇ ਵਿੱਚ ਹੀ ਹੈ ਉਹ।
ਇਸ ਦੌਰਾਨ ਵਰਿੰਦਰ ਭਾਟੀਆ ਤਹਿਸੀਲਦਾਰ ਸੁਲਤਾਨਪੁਰ ਲੋਧੀ ਨੇ ਮੌਕੇ ਉੱਤੇ ਪਹੁੰਚ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਅਤੇ ਧਰਨਾਕਾਰੀਆਂ ਨੂੰ ਭਰੋਸਾ ਦਿੱਤਾ ਹੈ ਕਿ ਜਿੰਨਾ ਸਮਾਂ ਉੱਚ ਪੱਧਰੀ ਜਾਂਚ ਨਹੀਂ ਕੀਤੀ ਜਾਂਦੀ, ਉਸਾਰੀ ਬੰਦ ਹੀ ਰਹੇਗੀ।
ਰਾਤ ਨੂੰ ਵੀ ਮੈਨੂੰ ਐਸਡੀਐਮ ਸਾਹਿਬ ਦਾ ਸੰਦੇਸ਼ ਮਿਲਿਆ ਵੀ ਉੱਥੇ ਇਦਾਂ ਧਰਨਾ ਲਗਾ ਰਹੇ ਨੇ, ਤੁਸੀਂ ਜਾ ਕੇ ਉਹਨਾਂ ਦੀ ਜਿਹੜੀ ਜੋ ਵੀ ਗੱਲਬਾਤ ਆ ਸਾਰੀ ਸੁਣੋ ਜਾ ਕੇ, ਸਮੱਸਿਆ ਜੋ ਵੀ ਹੈਗੀ ਆ। ਉਹ ਮੈਂ ਅੱਜ ਆ ਗਿਆ ਇੱਥੇ, ਮੈਂ ਮੌਕਾ ਦੇਖ ਲਿਆ ਵਾ ਤੇ ਸਵੇਰ ਨੂੰ ਅੱਜ ਦਫ਼ਤਰ ਬੰਦ ਹੈਗੇ ਆ, ਛੁੱਟੀ ਹੈਗੀ ਈਦ ਦੀ। ਕੱਲ੍ਹ ਨੂੰ ਇਹਨਾਂ ਨੂੰ ਸਵੇਰ ਦਾ ਟਾਈਮ ਕੱਲ੍ਹ ਦਾ ਦਿੱਤਾ ਆ। ਕੱਲ੍ਹ ਦੇ ਦਿਨ ਐਸਡੀਐਮ ਸਾਹਿਬ ਦੇ ਦਫ਼ਤਰ ਬੈਠ ਕੇ ਸਾਰਾ ਇਹਨਾਂ ਦਾ ਰਿਕਾਰਡ ਵੀ ਦੇਖਿਆ ਜਾਊਗਾ ਤੇ ਰਿਕਾਰਡ ਮੁਤਾਬਕ ਜੋ ਇਹਨਾਂ ਦੀ ਸਹੀ ਬਣਦੀ ਕਾਰਵਾਈ ਆ ਉਹ ਸਾਰੀ ਅਮਲ ਵਿੱਚ ਲਿਆਂਦੀ ਜਾਊਗੀ।
ਜਿਵੇਂ ਇਹ ਕਿਸਾਨ ਕਹਿ ਰਹੇ ਆ, ਇਹ ਲੋਕ ਕਹਿ ਰਹੇ ਆ ਕਿ ਦੋਨੋਂ ਪਾਸੇ ਪੁਲ ਵਾ, ਅੰਗਰੇਜ਼ਾਂ ਦੇ ਸਮੇਂ ਤੋਂ ਲੱਗੇ ਪਏ ਆ, ਤਾਂ ਕੀ ਉਹਦੇ ਵਿੱਚ ਰਜਿਸਟਰੀਆਂ ਬਾਅਦ ਚ ਹੋ ਸਕਦੀਆਂ ਤੇ ਇੱਥੇ ਉਸਾਰੀ ਹੋ ਸਕਦੀ ਸੀ?
ਇਹ ਤਾਂ ਹੁਣ ਜਿਹੜੇ ਆਪਣੇ ਇਰੀਗੇਸ਼ਨ ਵਾਲੇ ਆ ਉਹਨਾਂ ਨੂੰ ਪੁੱਛਣਾ ਪਊਗਾ ਸਾਰਾ, ਜਿਹੜੇ ਡਿਪਾਰਟਮੈਂਟ ਆ ਵੀ ਇਹਨਾਂ ਨੇ ਉਹ ਕਿਸ ਪਰਪਸ ਲਈ ਉਦੋਂ ਪੁਰਾਣਾ ਛੱਡਿਆ ਵਾ। ਅਸੀਂ ਤਾਂ ਰਿਕਾਰਡ ਤੋਂ ਦੇਖਾਂਗੇ ਹੁਣ ਰਿਕਾਰਡ ਵਿੱਚ ਕੀ ਪੋਜੀਸ਼ਨ ਅੱਜ ਦੀ ਆ, ਪਿੱਛੋਂ ਕਿੱਦਾਂ ਕੀ ਸੀਗੀ ਸਾਰੀ, ਉਹ ਆਪਾਂ ਰਿਕਾਰਡ ਤਾਂ ਤਾਂ ਹੀ ਕਿ ਰਿਕਾਰਡ ਦੇਖ ਕੇ ਸਾਰੀ ਉਹਦੇ ਸੰਬੰਧੀ ਆਪਾਂ ਨੂੰ ਜੋ ਵੀ ਆ ਉਹਦਾ ਫੈਸਲਾ ਲੈਣਾ ਪੈਣਾ।
ਇਲੀਗਲ ਮਾਈਨਿੰਗ ਵੀ ਹੋ ਰਹੀ ਇੱਥੇ?
ਤੇ ਉਹ ਤਾਂ ਉਹਨਾਂ ਨੇ ਜਿਹੜੀ ਆ ਪਿੱਛੇ ਰੇਤਾ ਖਿੱਚੀ ਹੋਈ ਹੈ ਹਨਾ, ਉਹ ਮਾਈਨਿੰਗ ਆਪਾਂ ਉਹਨਾਂ ਨੇ ਜਿਹੜੀ ਮਿੱਟੀ ਪੁੱਟੀ ਆ ਆਪਣੀ ਜੇਸੀਬੀ ਨਾਲ, ਉਹ ਦੇਖ ਲੈਣਗੇ ਮਾਈਨਿੰਗ ਵਾਲਿਆਂ ਦਾ ਵਾ। ਐਸਡੀਓ ਮਾਈਨਿੰਗ ਨੂੰ ਬਹੁਲੀ ਗੱਲ ਲਿਖਾਂਗੇ ਵੀ ਦੇਖੋ ਮਾਈਨਿੰਗ ਹੋਈ ਕਿ ਨਹੀਂ ਹੋਈ। ਉਹ ਆ ਕੇ ਇਸ ਸੰਬੰਧੀ ਆਪਣੀ ਜੋ ਵੀ ਟਿੱਪਣੀ ਆ, ਰਿਪੋਰਟ ਉਹ ਬਣਾਊਗਾ ਵੀ ਵਾਕਈ ਮਾਈਨਿੰਗ ਹੋਈ ਹੋਈ ਹੈ ਕਿ ਨਹੀਂ ਹੋਈ ਹੋਈ।
ਫਿਲਹਾਲ ਕੰਮ ਰੋਕਤਾ ਜੀ?
ਹਾਂ, ਇਹ ਕੰਮ ਰਾਤ ਦਾ ਹੀ ਰੋਕ ਦਿੱਤਾ ਗਿਆ ਸੀ।
ਫਿਲਹਾਲ ਕੰਮ ਰੋਕਿਆ ਗਿਆ।
ਐਸਡੀਐਮ ਸਨਮਾਨਯੋਗ ਐਸਡੀਐਮ ਸਾਹਿਬ ਨੇ ਫੋਨ ਸੰਦੇਸ਼ ਰਾਹੀਂ ਉਸੇ ਵੇਲੇ ਕਹਿ ਕੇ ਐਡਮਿਨਿਸਟ੍ਰੇਸ਼ਨ ਨੂੰ, ਪੁਲਿਸ ਨੂੰ ਕਹਿ ਕੇ ਰੁਕਵਾ ਦਿੱਤਾ ਸੀਗਾ ਰਾਤ ਨੂੰ।
ਸਰ, ਜੇ ਕਿਸੇ ਦੀ ਜਗ੍ਹਾ ਦਰਿਆ ਦੇ ਵਿੱਚ ਆ ਜਾਵੇ, ਬੇਈ 'ਚ ਆ ਜਾਵੇ, ਤਾਂ ਕੀ ਉੱਥੇ ਵੀ ਆਪਾਂ ਬੰਨ ਲਗਾ ਸਕਦੇ ਹਾਂ ਜਾਂ ਉੱਥੇ ਵੀ ਆਪਾਂ ਸਾਰੀ
ਦੇਖੋ ਜੀ, ਇੰਨੀ ਮੈਂ ਡਿਟੇਲ ਵਿੱਚ ਮੈਂ ਕੋਈ ਟੈਕਨੀਕਲ ਬੰਦਾ ਨਹੀਂ ਹੈਗਾ, ਮੈਂ ਤੁਹਾਨੂੰ ਰਿਕਾਰਡ ਬਾਰੇ ਦੱਸ ਸਕਦਾ। ਉਹਦੀ ਰਿਕਾਰਡ ਬਾਰੇ ਜੋ ਪੁੱਛਣਾ ਪੁੱਛ ਲਓ ਮੈਨੂੰ, ਠੀਕ ਹੈ ਨਾ, ਵੀ ਰਿਕਾਰਡ 'ਚ ਕੀ ਪੋਜੀਸ਼ਨ ਆ। ਨਹੀਂ, ਅਸੀਂ ਹੁਣ ਜਿਹੜੀ ਟੈਕਨੀਕਲ ਗੱਲ ਆ, ਉਹ ਟੈਕਨੀਕਲ ਗੱਲ ਉਹਨਾਂ ਦੀ ਆ, ਇਰੀਗੇਸ਼ਨ ਵਾਲਿਆਂ ਦੀ ਆ। ਇੱਦਾਂ ਤਾਂ ਉੱਪਰ ਹੁਣ ਥੀਨ ਡੈਮ ਵੀ ਬਣੇ ਆ, ਉੱਥੇ ਲੋਕਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਿਨ੍ਹਾਂ ਦੀ ਜ਼ਮੀਨ ਆਈ ਹੈ। ਜੇ ਉਹ ਕਾਨੂੰਨ ਇੱਕੋ ਜਿਹਾ ਹੋਵੇ ਉਹਦੇ ਹਿਸਾਬ ਨਾਲ ਤਾਂ ਜਿਨ੍ਹਾਂ ਦੀ ਦਰਿਆ 'ਚ ਆਈ ਉਹਨਾਂ ਨੂੰ ਨੌਕਰੀਆਂ ਵੀ ਮਿਲ ਜਾਂਦੀ ਹੈ ਕਿ ਨਹੀਂ। ਇਹ ਮੈਂ ਇਸ ਬਾਰੇ ਨਹੀਂ ਕੋਈ ਟਿੱਪਣੀ ਕਰੂੰਗਾ, ਠੀਕ ਹੈ ਨਾ, ਜੋ ਤੁਸੀਂ ਮੈਨੂੰ ਕਹਿ ਰਹੇ ਹੋ।
ਨੇੜਲੇ ਪਿੰਡਾਂ ਦੇ ਲੋਕਾਂ ਵੱਲੋਂ ਨਜਾਇਜ਼ ਉਸਾਰੀ ਦੇ ਆਰੋਪ ਲਗਾਏ ਜਾ ਰਹੇ ਨੇ ਤੇ ਦੂਜੇ ਪਾਸੇ ਉਸਾਰੀ ਕਰਨ ਵਾਲਿਆਂ ਦਾ ਦਾਅਵਾ ਹੈ ਕਿ ਇਹ ਮਾਲਕੀ ਜਗ੍ਹਾ ਹੈ। ਤਹਿਸੀਲਦਾਰ ਨੇ ਵੀ ਭੜਕੇ ਲੋਕਾਂ ਨੂੰ ਜਾਂਚ ਦੀ ਗੱਲ ਕਹਿ ਦਿੱਤੀ ਹੈ ਤੇ ਉਸਾਰੀ ਰੋਕ ਦਿੱਤੀ ਹੈ। ਪਰ ਸਵਾਲ ਇੱਥੇ ਇਹ ਉੱਠਦਾ ਹੈ ਕਿ ਬੰਨ ਮਾਰਨਾ ਕਿੰਨਾ ਕੁ ਜਾਇਜ਼ ਹੈ ਅਤੇ ਕੀ ਇਹ ਹੜ੍ਹਾਂ ਦੀ ਤਿਆਰੀ ਹੋ ਰਹੀ ਹੈ? News desk report, live Punjabi T V.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.